ਅੱਛਾ, ਡੈਡੀ ਦੀਆਂ ਪੰਜ ਭੈਣਾਂ ਤੇ ਗਾਂਹ ਤੁਹਾਡੀਆਂ ਤਿੰਨ ਭੈਣਾਂ ਤੇ ਗਾਂਹ ਹੁਣ ਤੁਹਾਡੀਆਂ ਅੱਠ ਧੀਆਂ ਹੋ ਗਈਆਂ।
ਹਾਂ ਹਾਂ ਹਾਂਜੀ। ਅੱਠ ਧੀਆਂ, ਸਾਡੀ ਰੀਤ ਹੀ ਚੱਲੀ ਆ ਰਹੀ ਆ, ਪਰਮਾਤਮਾ ਸਾਡੇ ਤੇ ਖੁਸ਼ ਆ ਜੀ।
ਰੀਤ ਆ ਗਈ ਹੈ। ਹੁਣ ਅੱਠ ਧੀਆਂ, ਅੱਠ ਦਾਨ ਕਰਨੇ ਇਹਨਾਂ ਨੇ, ਅੱਠ ਘਰ ਵਸਾਉਣੇ ਆ। ਕਹਿੰਦਾ ਵੀ ਇਹ ਤੁਹਾਡੀਆਂ ਬੀਬੀਆਂ ਜਿਹੜੀਆਂ ਨਾ ਘਰੋਂ ਤੁਹਾਡੇ, ਇਹਨਾਂ ਦੇ ਕਰਕੇ ਤੁਹਾਡੀ ਨਿਭੀ ਆਉਂਦੀ ਆ।
ਹਾਂਜੀ, ਸਹੀ ਗੱਲ ਹੈ ਜੀ।
ਜੇਕਰ ਇਹ ਨਾ ਚੰਗੀਆਂ ਹੁੰਦੀਆਂ ਤੇ ਤੁਸੀਂ ਕਿਵੇਂ? ਮਿੱਤਰੋ, ਆਪਾਂ ਅੱਜ ਉਸ ਘਰ ਪਹੁੰਚੇ ਆ ਜਿਹੜਾ ਘਰ ਸੱਚੀਓ ਰੱਜਿਆ ਪੁੱਜਿਆ। ਊੜਾ ਜ਼ਮੀਨ ਨਹੀਂ, ਸਿਰਫ ਮਿਹਨਤ ਕਰਦੇ ਨੇ ਲੋਕ ਤੇ ਰੱਬ ਨੇ ਅੱਠ ਧੀਆਂ ਇਹਨਾਂ ਨੂੰ ਦਿੱਤੀਆਂ। ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਅੱਠ ਤੁਹਾਨੂੰ ਧੀਆਂ ਦਿੱਤੀਆਂ ਤੇ ਕਿਵੇਂ ਚੱਲੂ ਖਰਚਾ, ਕਹਿੰਦੇ ਮਿੱਤਰਾ ਸਾਡੀ ਜਿਹੜੀ ਜਾਇਦਾਦ ਆ ਨਾ, ਉਹ ਸਾਡੀਆਂ ਅੱਠ ਧੀਆਂ ਨੇ। ਤੇ ਚਲੋ ਰੱਬ ਨੇ ਸੁਣ ਲਈ, 16 ਸਾਲਾਂ ਬਾਅਦ ਇਹਨਾਂ ਦੇ ਘਰ ਪੁੱਤ ਨੇ ਜਨਮ ਲੈ ਲਿਆ। 16 ਸਾਲਾਂ ਬਾਅਦ ਉਹਨਾਂ ਦੇ ਘਰ ਪਹੁੰਚੇ ਆ ਸਪੈਸ਼ਲ। ਕੋਟ ਭਾਈਏ ਪਿੰਡ ਆ ਤੇ ਲਗਭਗ ਗਰੀਬ ਜਿਹਾ ਇਹ ਪਰਿਵਾਰ ਆ, ਦੋ ਭਰਾ ਨੇ। ਇਹ ਮੁੰਡਾ ਡਾਕਟਰ ਆ, ਇਹਨੂੰ ਡਾਕਟਰ ਬੱਬੂ ਕਹਿੰਦੇ ਆ, ਠੀਕ ਹੈ ਜੀ, ਇਹਨੂੰ ਡਾਕਟਰ ਬੱਬੂ ਕਹਿੰਦੇ ਆ। ਇਹ ਉਹਨਾਂ ਦਾ ਘਰ ਹੈ ਤੇ ਦੋ ਭਰਾ ਨੇ ਤੇ ਜੁਆਇੰਟ ਫੈਮਿਲੀ ਆ, ਸਾਂਝੀ ਫੈਮਿਲੀ ਆ। ਤਾਂ ਵੀਰ, ਦੋ ਭਰਾ ਜੀ ਤੁਸੀਂ?
ਹਾਂਜੀ, ਦੋ ਭਰਾ।
ਵੱਡੇ ਭਰਾ ਦਾ ਨਾਂ ਕੀ ਹੈ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ। ਮੈਨੂੰ ਇਹ ਦੱਸੋ ਵੀ ਜਿਹੜੀਆਂ ਅੱਠ ਧੀਆਂ ਨੇ, ਵੱਡੇ ਭਰਾ ਚੋਂ ਕਿੰਨੀਆਂ ਤੇ ਤੁਹਾਡੇ ਚੋਂ ਕਿੰਨੀਆਂ?
6 ਵੱਡੇ ਭਰਾ ਦੇ ਧੀਆਂ ਹੈਗੀਆਂ ਜੀ ਤੇ 2 ਧੀਆਂ ਮੇਰੇ ਹੈਗੀਆਂ ਜੀ।
ਹਾਂ, ਤੇ ਉਸ ਤੋਂ ਬਾਅਦ 16 ਸਾਲਾਂ ਬਾਅਦ ਤੁਹਾਡੇ ਕੋਲੇ ਪੁੱਤ ਨੇ ਜਨਮ ਲਿਆ ਯਾਨੀ
ਹਾਂਜੀ, ਸਾਡੇ ਕੋਲੇ ਪੁੱਤ ਨੇ ਜਨਮ ਲਿਆ ਤੇ ਸਾਨੂੰ ਦੋਨਾਂ ਭਰਾਵਾਂ ਨੂੰ ਇੱਕ ਪੁੱਤ ਮਿਲ ਗਿਆ। ਹੁਣ ਸਾਨੂੰ ਕੋਈ ਉਹ ਨਹੀਂ, ਪਰਮਾਤਮਾ ਦਾ ਅਸੀਂ ਸ਼ੁਕਰ ਕਰਦੇ ਹਾਂ।
ਵੱਡਾ ਕੋਈ ਜ਼ਮੀਨ ਜਾਇਦਾਦ ਹੈਗੀ ਆਪਣੇ?
ਆਪਣੇ ਕੋਲ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਜੀ, ਤਾਂ ਆਪਣਾ ਘਰ ਹੀ ਹੈ ਜੀ। ਜਾਂ ਮੰਨ ਲਾ ਕਿ ਮੇਰੀ ਬ੍ਰਦਰ ਦੀ ਦੁਕਾਨ ਹੈਗੀ ਆ ਪੈਂਚਰਾਂ ਦੀ ਤੇ ਮੇਰੀ ਡਾਕਟਰੀ RMP doctor ਆ ਜੀ।
ਅੱਛਾ, ਬਸ ਵੀ ਦੋਵਾਂ ਭਰਾਵਾਂ ਦੇ ਸਿਰ ਤੇ ਇਹ ਸਾਰਾ ਪਰਿਵਾਰ ਪਲਦਾ।
ਹਾਂ,
ਕਿੰਨੇ ਜੀ ਆ ਟੋਟਲ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਸਰ ਹੁਣ ਇੱਕੋ ਦਮ ਜਿਵੇਂ ਨਹੀਂ ਗਿਣਤੀ ਕੀਤੀ।
ਗਿਣਤੀ ਲਗਭਗ 8 ਤਾਂ ਧੀਆਂ ਹੋ ਗਈਆਂ, ਇੱਕ ਬੇਟਾ ਹੋ ਗਿਆ, 9 ਤੇ 2 2 4 ਤੇ 6, 9 ਤੇ 6, 15 ਜੀ ਨੇ ਤੁਹਾਡੇ ਪਰਿਵਾਰ ਦੇ ਵਿੱਚ।
ਹਾਂ ਹਾਂ ਹਾਂਜੀ, 15 ਜੀ ਨੇ।
15 ਜੀ ਹੈ ਯਾਰ, 15 ਜੀ ਸੰਭਾਲਣੇ ਬਹੁਤ ਔਖਾ।
ਹਾਂਜੀ।
ਸਾਡੇ ਪਰਿਵਾਰ ਦੇ ਵਿੱਚ 5 ਜੀ ਨੇ ਤੇ ਸਾਡੇ ਸੱਚੀ ਕਹਿਣਾ ਵੀ ਉਹ ਕਬੀਲਦਾਰੀ ਸਾਲੀ ਹੱਥ 'ਚ ਨਹੀਂ ਆਉਂਦੀ। ਤੇ ਤੁਸੀਂ 15 ਜੀ ਕਿਵੇਂ ਮੈਨੇਜ ਕਰਦੇ ਯਾਰ? ਦੋ ਭਰਾ ਤੁਸੀਂ, ਸਿਰਫ ਦੋ ਭਰਾਵਾਂ ਦੀ ਕਮਾਈ ਦੇ ਸਿਰ ਤੇ 15 ਜੀ ਪਲਦੇ ਨੇ।
ਨਹੀਂ, ਡੈਡੀ ਵੀ ਹੈਗਾ, ਉਹਦੀ ਵੀ ਟਾਇਰ ਪੈਂਚਰਾਂ ਦੀ ਦੁਕਾਨ ਹੈ ਜੀ। ਉਹ ਵੀ ਇੱਕ ਉਹ ਸਾਈਕਲਾਂ ਸੂਕਲਾਂ ਦੇ ਪੈਂਚਰ ਲਾ ਲੈਂਦਾ ਜੀ।
ਉਹਦੀ ਵੀ ਟਾਇਰ ਪੈਂਚਰ, ਉਹ ਸਾਈਕਲਾਂ ਸੂਕਲਾਂ ਦੇ, ਤੇ ਜਿਹੜੇ ਬ੍ਰਦਰ ਆ ਉਹ ਵੱਡੇ ਟਰੱਕਾਂ ਟਰੁੱਕਾਂ ਦੇ ਵੱਡੇ ਟਾਇਰਾਂ ਦੇ ਪੈਂਚਰ।
ਹਾਂਜੀ, ਹਾਂ, ਉਹ ਵੀ ਸਾਧਨਾਂ ਦੇ ਲਾ ਲੈਂਦਾ ਜੀ। ਪਰਮਾਤਮਾ ਹੀ ਹੈਗਾ ਜੀ, ਜੇ ਧੀਆਂ ਦੇਤੀਆਂ ਸਾਨੂੰ ਕਦੇ ਵੀ ਤੋੜ ਨਹੀਂ ਆਈ।
ਦਿਖਾਓਗੇ ਆਪਦਾ ਪਰਿਵਾਰ ਤੁਸੀਂ?
ਹਾਂਜੀ, ਆ
ਆ ਜਾਓ। ਲੈ ਵੀ ਮਿੱਤਰੋ, ਇਹ ਘਰ ਆ ਵੀਰ ਦਾ। ਘਰ ਤੇ ਮਾੜੀ ਨਿਗਾਹ ਮਾਰਦੇ, ਲਗਭਗ ਸਿੰਪਲ ਸਾਦਾ ਹਨਾ, ਜਿਵੇਂ ਆਮ ਪਿੰਡਾਂ 'ਚ ਹੁੰਦਾ, ਪੂਰੀ ਫੀਲ ਆਉਂਦੀ ਆ। ਤੇ ਇਹ ਡਾਕਟਰ ਨੇ ਤੇ ਬਾਕੀ ਆਹ ਫੈਮਿਲੀ ਹੈ ਜੀ। ਆ ਜਾਓ। ਇਹ ਪਰਿਵਾਰ ਹੈ ਜੀ ਆਪਣਾ ਡਾਕਟਰ ਸਾਹਿਬ, ਮੈਂ ਵੀ ਵਿਖਾ ਦੇ।
ਹਾਂਜੀ, ਇਹ ਆਪਣੀ ਫੈਮਿਲੀ ਹੈ ਜੀ।
ਇਹ ਹੈ ਜੀ ਫੈਮਿਲੀ, ਲਗਭਗ ਹਜੇ ਯਾਨੀ ਕਿ ਵਿੱਚੋਂ 6 ਜੀ ਯਾਨੀ ਕਿ ਘਰੋਂ ਬਾਹਰ ਨੇ, ਹਨਾ ਜੀ?
ਹਾਂਜੀ ਹਾਂਜੀ
ਤੇ ਬਾਕੀ ਇਹ ਸਾਰੇ ਇੱਥੇ ਲਗਭਗ ਹੈਗੇ 8, 9 ਤੇ 10 ਜੀ ਇੱਥੇ ਆ, 11 ਜੀ ਇੱਥੇ ਆ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੰਟਰੋਡਕਸ਼ਨ ਕਰਾ ਦਿੰਨੇ ਆ। ਹਾਂਜੀ ਪੁੱਤ, ਕੀ ਨਾਂ ਆਪਣਾ?
ਨਵਦੀਪ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਜੀ?
ਫੋਰਥ।
ਫੋਰਥ ਕਲਾਸ 'ਚ। ਆਪਣਾ ਨਾਂ ਕੀ ਪੁੱਤ?
ਪੂਜਾ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਜੀ?
ਪੰਜਵੀਂ 'ਚ।
ਆਪਣਾ ਨਾਂ ਕੀ ਪੁੱਤ?
ਮੀਨੂ ਕੌਰ।
ਕਿਹੜੀ ਕਲਾਸ 'ਚ?
9th।
ਆਪਣਾ?
ਗਗਨ।
ਗਗਨ, ਕਿਹੜੀ ਕਲਾਸ 'ਚ ਪੁੱਤ?
ਪਹਿਲੀ।
ਪਹਿਲੀ ਕਲਾਸ 'ਚ ਆ। ਅੱਛਾ, ਇੱਧਰ ਤਾਂ ਆਪਣਾ ਸੈਮ ਸਿੰਘ। ਹਾਂਜੀ, ਦਿਖਾਓ ਪਹਿਲਾਂ ਸੈਮ ਸਿੰਘ ਨੂੰ, ਦਿਖਾ ਚੰਗੀ ਤਰ੍ਹਾਂ। ਇਹ ਇਹਨਾਂ ਦੇ ਮਾਤਾ ਜੀ ਨੇ, ਇਹ ਬੇਟਾ ਜੀ ਇਹਨਾਂ ਦਾ ਸੈਮ ਸਿੰਘ, ਲਗਭਗ 3 ਮਹੀਨੇ ਇਹਨਾਂ ਦੀ ਉਮਰ ਆ। ਪੁੱਤ, ਆਪਣਾ ਕੀ ਨਾਂ?
ਕੋਮਲ ਕੌਰ।
ਕੋਮਲ ਕੌਰ, ਕਿਹੜੀ ਕਲਾਸ 'ਚ?
8th।
ਆਪਣਾ ਨਾਂ ਕੀ ਪੁੱਤ?
ਜੈਸਮੀਨ।
ਜੈਸਮੀਨ। ਆਪਣਾ ਨਾਂ ਕੀ ਪੁੱਤ?
ਏਕਮ ਕੌਰ।
ਏਕਮ, ਕਿਹੜੀ ਕਲਾਸ 'ਚ ਪੜ੍ਹਦੀ?
UKG।
UKG 'ਚ। ਅੱਛਾ, ਹੁਸ਼ਿਆਰ ਹੈ ਕਿ ਨਲਾਇਕ? ਦੱਸ, ਹੁਸ਼ਿਆਰ। ਆਪਾਂ ਕਿਹੜੀ ਕਲਾਸ 'ਚ? ਕੀ ਨਾਂ ਪੁੱਤ ਆਪਣਾ?
ਆਜੀਜ।
ਆਚੀ 'ਚ। ਆਪਾਂ ਪੜ੍ਹਦੇ ਨਹੀਂ ਅਜੇ? ਸਕੂਲ ਨਹੀਂ ਜਾਂਦੇ? ਜਾਣਾ ਸਕੂਲ? ਤਾਂ ਵੀਰ ਮੈਨੂੰ ਇਹ ਦੱਸ ਯਾਰ, ਆਹ ਫੜ ਤੂੰ ਮਾੜੇ ਇੱਥੇ ਆ ਜਾ, ਹੁਣ ਇੱਥੇ ਆ ਜਾ। ਮੈਨੂੰ ਇਹ ਦੱਸ, ਅੱਠ ਧੀਆਂ ਦਾ ਖਰਚਾ ਕਿਵੇਂ ਚੱਲਦਾ ਯਾਰ, ਕਿਵੇਂ ਮੈਨੇਜ ਕਰਦਾ ਇਹਨੂੰ, ਮੈਨੂੰ ਇਹ ਦੱਸ।
ਦੇਖੋ ਜੀ, ਅਸੀਂ ਸਾਡੇ ਦੋਨਾਂ ਭਰਾਵਾਂ ਦੀ ਵਧੀਆ ਆਪਸੀ ਬਣਦੀ ਆ, ਅਸੀਂ ਐਡਜਸਟ ਕਰ ਲੈਂਦੇ ਆ ਜੀ।
ਅੱਛਾ, ਦੋਵੇਂ ਭਰਾ ਮੈਨੇਜ ਕਰਦੇ ਜੀ?
ਹਾਂਜੀ।
ਹਜੇ ਤੱਕ ਯਾਨੀ ਕਿ ਜਿਹੜਾ ਲੈਣ ਦੇਣ ਹੁੰਦਾ ਤੁਹਾਡਾ ਇਕੱਠਾ ਹੀ ਆ?
ਹਾਂਜੀ, ਇਕੱਠਾ ਹੀ ਹੈ।
ਵੀ ਬਾਪੂ ਦੇ ਸਿਰ ਤੇ ਹੀ ਚੱਲਦਾ, ਬਾਪੂ ਨੂੰ ਤੁਸੀਂ ਕਮਾਈ ਦੇ ਦਿੰਦੇ ਜੀ ਆਪ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਇਹ ਦੱਸ ਵੀ ਲਗਭਗ ਕਿੰਨੀ ਫੀਸ ਹੋਊਗੀ ਇਹਦੇ ਚ, ਕਿੰਨੇ ਬੱਚੇ ਪੜ੍ਹਦੇ ਤੁਹਾਡੇ ਨੌਵਾਂ ਚੋਂ?
ਨੌਵਾਂ ਸਾਡੇ 6 ਬੱਚੇ ਪੜ੍ਹਦੇ ਆ ਜੀ।
ਤੇ ਕਿੰਨੀ ਫੀਸ, ਕਿਹੜੇ ਸਕੂਲ ਚ ਪੜ੍ਹਦੇ ਆ?
ਐਵਰੈਸਟ
ਕੋਈ ਨੀ, ਬੋਲ ਬੋਲ ਬੋਲ, ਕੋਈ ਨਹੀਂ ਕੋਈ ਨਹੀਂ।
Everest public school.
Everest public school.
ਹਾਂਜੀ।
ਤੇ ਲਗਭਗ ਕਿੰਨੀ ਫੀਸ ਹੋਊਗੀ ਉੱਥੇ?
1,60,000 ਹੈ ਜੀ। ਸਾਰੇ ਬੱਚਿਆਂ ਦੀ ਸਾਲ ਦੀ ਫੀਸ ਹੈ।
1,60,000 ਰੁਪਇਆ ਸਾਰੇ ਬੱਚਿਆਂ ਦੀ ਸਾਲ ਦੀ ਫੀਸ 1,60,000 ਆ ਤੇ ਦੋਵੇਂ ਭਰਾ ਮੈਨੇਜ ਕਰਦੇ ਜੀ।
ਹਾਂਜੀ। ਹਾਂਜੀ ਹਾਂਜੀ।
ਹਾਲਾਂਕਿ ਜਿਵੇਂ ਵੱਡੇ ਭਰਾ ਦੇ 6 ਬੱਚੀਆਂ ਨੇ, ਤੁਹਾਡੇ 3 ਬੱਚੇ ਨੇ, ਤੁਹਾਨੂੰ ਕਿਤੇ ਨਾ ਕਿਤੇ ਫੀਲ ਜਾਂ ਨਹੀਂ ਹੁੰਦਾ ਯਾਰ ਵੀ ਮੇਰੇ ਵੀ ਐ ਹਿੱਸੇ 'ਚੋਂ ਪੈਸੇ ਜ਼ਿਆਦਾ ਜਾਂਦੇ ਜਾਂ ਇਦਾਂ ਕੋਈ ਗੱਲਬਾਤ ਹੁੰਦੀ ਹੋਵੇ?
ਹਾਂਜੀ। ਹਾਂਜੀ। ਨਹੀਂ, ਕਦੇ ਵੀ ਨਹੀਂ ਆਪਾਂ ਸੋਚਿਆ ਜੀ।
ਕੋਈ ਨਹੀਂ ਸੋਚਿਆ?
ਆਪਾਂ ਸੋਚਿਆ ਹੀ ਨਾ, ਮੇਰੇ ਬ੍ਰਦਰ ਨੇ ਸੋਚਿਆ ਜੀ।
ਇਹ ਜਦੋਂ ਕੱਲ੍ਹ ਨੂੰ ਤੁਸੀਂ ਵਿਆਹੁਣੀਆਂ ਤੇ ਤੁਸੀਂ ਫਿਰ ਸਾਂਝੇ ਘਰ 'ਚ ਹੀ ਵਿਆਹੋਗੇ?
ਹਾਂਜੀ, ਸਾਂਝੇ ਘਰ 'ਚ ਹੀ ਵਿਆਹੁਣੀ ਹੈ ਜੀ।
ਅੱਛਾ, ਵੀ ਦੋਵਾਂ ਨੇ ਆਪਦੀ ਕਮਾਈ ਕਰਕੇ ਧੀਆਂ ਨੂੰ ਪਹਿਲਾਂ ਵਿਆਹੁਣਾ ਹੈ।
ਹਾਂਜੀ।
ਮੈਨੂੰ ਇਹ ਦੱਸ ਵੀ ਜਿਵੇਂ ਹੁਣ ਚਲੋ ਸਕੂਲ 'ਚ ਤੁਸੀਂ ਲਾਤੀਆਂ, ਜਿਵੇਂ ਹੁਣ ਇਹਨਾਂ ਦੇ ਕੱਪੜੇ ਕੁੱਪੜੇ ਲੈਣ ਜਾਣਾ ਹੁੰਦਾ, ਫਿਰ ਇਹ ਸਾਰੇ ਹੀ ਲੈ ਕੇ ਜਾਂਦੇ ਬਾਜ਼ਾਰ 'ਚ?
ਹਾਂਜੀ, ਸਾਰੇ ਹੀ ਲੈ ਕੇ ਜਾਂਦੇ ਆ ਜੀ ਅਸੀਂ ਇਹਨਾਂ ਨੂੰ। ਹਾਂਜੀ।
ਅੱਛਾ, ਗੱਡੀ ਤੇ ਲੱਦ ਲੈਂਦੇ, ਗੱਡੀ ਤੁਹਾਡੇ ਕੋਲੇ ਹੈਗੀ ਹੈ ਇੱਕ ਮਰੀ।
ਗੱਡੀ 'ਚ, ਹਾਂਜੀ, ਗੱਡੀ 'ਚ ਲੱਦ ਲੈਂਦੇ ਹਾਂ, ਜਦੋਂ ਵਾਪਸ ਲਿਆਉਣਾ ਫਿਰ ਗਿਣਤੀ ਮਾਰਦੇ ਹਾਂ, ਫਿਰ ਪੂਰੀ ਆ ਗਿਣਤੀ ਮਾਰ ਕੇ।
ਅੱਛਾ
ਨਹੀਂ ਕਈ ਵਾਰੀ ਹੁਣ ਵਿਆਹ ਸ਼ਾਦੀ ਜਾਂਦੇ ਹਾਂ, ਦਿਮਾਗ 'ਚ ਆਉਂਦਾ, ਫਿਰ 8 ਗਿਣਦੇ ਆ, ਫਿਰ ਭਾਉਣੇ ਆ ਵੀ 8 ਪੂਰੀਆਂ ਹੀ ਆ।
ਅੱਛਾ, ਜਦੋਂ ਕਿਤੇ ਤੁਸੀਂ ਜਾਂਦੇ ਲਗਭਗ ਹੁਣ 16 15 16 ਮੈਂਬਰ ਜੇ ਤੁਸੀਂ, ਇੱਕ ਕਾਰ ਆ ਤੁਹਾਡੇ ਕੋਲੇ, ਜੇ ਹੁਣ ਤੁਸੀਂ ਮੇਲੇ ਤੇ ਗਏ ਚਲੇ ਬੱਚਿਆਂ ਨੂੰ ਲੈ ਕੇ, ਉੱਥੇ ਕਈ ਵਾਰ ਇਹੋ ਜਿਹਾ ਸਮਾਂ ਆਇਆ ਵੀ ਬੱਚਾ ਇੱਕ ਅੱਧਾ ਘੁਸ ਘਸ ਗਿਆ ਹੋਵੇ, ਲੱਭਣਾ ਮੁਸ਼ਕਲ ਹੋ ਗਿਆ ਹੋਵੇ?
ਹਾਂਜੀ। ਕਈ ਵਾਰੀ ਦਿੱਕਤਾਂ ਆ ਜਾਂਦੀਆਂ, ਪਰ ਬੱਚਾ ਲੱਭ ਜਾਂਦਾ ਜੀ।
ਲੱਭ ਜਾਂਦਾ ਹੈ।
ਹਾਂਜੀ।
ਚਲੋ ਠੀਕ ਹੈ। ਦੂਜੀ ਗੱਲ ਇਹ ਆ ਵੀਰ, ਇਹ ਲੜਦੇ ਕਿੰਨਾ ਕੁ?
ਦੇਖੋ ਜੀ, ਬੱਚਿਆਂ 'ਚ ਆਪਸੀ ਦਾ ਨਾ ਲੜਦੇ ਭਿੜਦੇ ਤਾਂ ਰਹਿੰਦੇ ਹੀ, ਆਪਾਂ ਜਵਾਕ ਸੀਗੇ ਲੜਦੇ ਹੀ ਸੀਗੇ। ਹੁਣ ਜ਼ਿਆਦਾਤਰ ਤਾਂ ਮੇਰੇ ਮੁੰਡੇ ਨੂੰ ਚੱਕਰ ਵਰਗੀਆਂ ਧੀਆਂ ਲੜਦੀਆਂ।
ਇਹ ਤੇ ਲੜ ਪੈਂਦੀਆਂ ਹੈ ਮੁੰਡੇ ਚੱਕਣ ਦੇ ਚੱਕਰ 'ਚ ਵੀਰ ਨੂੰ ਹੈ।
ਵੀ ਮੈਂ
ਮੈਨੂੰ ਇਹ ਦੱਸ ਵੀਰ ਵੀ ਅੱਠ ਧੀਆਂ ਤੋਂ ਬਾਅਦ ਪੁੱਤ ਨੇ ਜਨਮ ਲਿਆ, ਇਹ ਪਲਾਨ ਸੀ ਕਿ ਰੱਬ ਨੇ ਵੈਸੇ ਹੀ ਕੁਦਰਤੀ ਤੁਹਾਡੇ ਘਰੇ ਮਤਲਬ ਕਿ ਮਿਹਰ ਕਰਤੀ ਜਾਂ ਕਿਉਂਕਿ
ਕੁਦਰਤੀ ਮਿਹਰ ਕਰਤੀ, ਅਸੀਂ ਧੀਆਂ ਤੇ ਵੀ ਖੁਸ਼ ਸੀਗੇ। ਦੋਨੇ ਭਰਾ ਸੀ, ਕਦੇ ਮਨ 'ਚ ਨਹੀਂ ਲਿਆਂਦਾ ਵੀ ਪੁੱਤ ਹੋਵੇ।
ਅੱਛਾ ਤੁਸੀਂ ਆਸ ਛੱਡਤੀ ਸੀ ਪੁੱਤ ਦੀ।
ਹਾਂਜੀ, ਤੁਹਾਨੂੰ ਪਤਾ ਹੀ ਆਸ ਵੀ ਚਲੋ ਧੀਆਂ ਹੈਗੀਆਂ ਵਧੀਆ, ਆਪਦਾ ਖਾਈ ਜਾਂਦੇ ਆ, ਕਮਾਈ ਜਾਂਦੇ ਆ, ਕਿਸੇ ਲੋਕਾਂ ਨਾਲੋਂ ਸਹੀ ਆ। ਅਤੇ ਪਰਮਾਤਮਾ ਨੇ ਮਿਹਰ ਕਰਤੀ, ਪੁੱਤ ਹੋਇਆ ਅਤੇ ਉਦੋਂ ਵੀ ਬਹੁਤ ਵਧੀਆ ਹੋ ਗਿਆ।
ਇਹਦੇ 'ਚ ਨਾ ਕਈਆਂ ਦੇ ਸਵਾਲ ਸੀ ਵੀ ਉਸ ਮਾਂ ਦਾ ਕੀ ਹਾਲ ਹੋਊਗਾ ਜਿਹਨੇ ਅੱਠ ਧੀਆਂ ਜੰਮੀਆਂ। ਹਾਲਾਂਕਿ ਚਲੋ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ। ਉਹਦੇ 'ਚੋਂ ਮੈਨੂੰ ਇਹ ਦੱਸੋ ਵੀ ਇਹ ਗੱਲ ਕਿੰਨੀ ਕੁ ਜਾਇਜ਼ ਆ ਵੀ ਤੁਸੀਂ ਇੱਕ ਪੁੱਤ ਪਿੱਛੇ ਅੱਠ ਧੀਆਂ ਜੰਮ ਲਈਆਂ? ਕਿਤੇ ਨਾ ਕਿਤੇ ਉਸ ਮਾਂ ਨੇ ਜਿਹਨੇ ਜੰਮੀਆਂ ਉਹਦੇ ਤੇ ਕੀ ਕਹਿੰਦੇ ਨਾ ਵੀ ਜਦੋਂ ਮਾਂ ਔਲਾਦ ਨੂੰ ਜੰਮਦੀ ਆ ਤੇ ਕਹਿੰਦੇ ਕਫਨ ਉਹਦੇ ਸਰਾਣੇ ਪਿਆ ਹੁੰਦਾ। ਸੱਚੀ ਗੱਲ ਆ ਕਿ ਨਹੀਂ? ਤੇ ਉਹ ਪੀੜਾ ਦਰਦ ਉਹਨੇ ਝੱਲ ਕੇ ਇਹਨੇ ਕੀਤੇ ਕਿ ਉਹਨਾਂ ਦਾ ਆਪ ਦਾ ਡਿਸੀਜਨ ਸੀ ਜਾਂ ਕਿਵੇਂ? ਇਹ ਮਾੜਾ ਜਿਹਾ ਜ਼ਰੂਰ ਦੱਸੋ।
ਦੇਖੋ ਜੀ, ਮਾਂ ਨੂੰ ਵੀ ਕਿਤੇ ਨਾ ਕਿਤੇ ਹੁੰਦਾ ਵੀ ਮੇਰਾ ਇੱਕ ਪੁੱਤ ਹੋਵੇ।
ਅੱਛਾ ਜੀ।
ਉਹਨਾਂ ਦਾ ਆਪਦਾ ਡਿਸੀਜਨ ਸੀਗਾ ਜੋ ਵੀ ਸੀਗਾ, ਹੈ ਨਾ।
ਹੂੰ
ਅਤੇ ਬਾਕੀ ਜਦੋਂ ਵੀ ਡਿਲੀਵਰੀ ਹੁੰਦੀ ਰਹੀ, ਅਸੀਂ ਇਹਨਾਂ ਨੂੰ ਮੰਨ ਲਾ ਕਿ ਬੱਚਿਆਂ ਦੀ ਮਾਂ ਦੀ ਗੱਲ ਕਰੀਏ, ਵਧੀਆ ਡਾਇਟ ਵਗੈਰਾ ਦਿੰਦੇ ਹਾਂ ਜੀ।
ਹਾਂ ਅੱਛਾ
ਸਾਡਾ ਉਹ ਕੰਮ ਹੈ ਨਹੀਂ ਵੀ ਸਾਨੂੰ ਕਿਤੋਂ ਵੀ ਲਿਆ ਕੇ ਦੇਣਾ ਪਵੇ, ਡਾਇਟ ਡੇਲੀ ਦੇਣੀ ਆ 400-500 ਰੁਪਈਏ ਦੀ। ਹੁਣ ਇਸ ਮੇਰੀ ਵਾਈਫ ਦੀ ਡਿਲੀਵਰੀ ਹੋਈ ਆ, 3 ਮਹੀਨੇ ਹੋ ਗਏ।
ਅੱਛਾ,
ਤੁਸੀਂ ਆਪ ਦੇਖ ਸਕਦੇ ਹੋ ਸਿਹਤ ਪੱਖੋਂ।
ਸਿਹਤ ਪੱਖੋਂ ਤਾਂ ਦਿਸੀ ਜਾਂਦਾ ਜੀ, ਸਹੀ ਗੱਲ।
ਹਾਂਜੀ
ਹਾਂਜੀ ਹਾਂਜੀ, ਪੂਰਾ ਐ ਨਹੀਂ ਕਿ ਪੂਰਾ ਖਿਆਲ ਰੱਖਦੇ ਤੁਹਾਡੇ,
ਹਾਂਜੀ, ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਭਲਾ ਧੀ ਹੋਵੇ ਭਲਾ ਮੁੰਡਾ ਹੋਵੇ, ਹੈ ਨਾ, ਮਾਵਾਂ ਨੂੰ ਡਿਲੀਵਰੀ ਵੇਲੇ ਡਾਈਟ ਫੁੱਲ ਦਿਓ ਜੀ, ਕਿਉਂਕਿ ਫੁੱਲ ਦਿੱਤੀ ਹੋਵੇ ਸਾਰੀ ਉਮਰ ਤੰਦਰੁਸਤ ਰਹਿੰਦੀ ਹੈ ਜੀ।
ਫੁੱਲ ਦਿਓ ਬਿਲਕੁਲ। ਮੈਨੂੰ ਇਹ ਦੱਸ ਵੀਰ, ਜਦੋਂ ਪੁੱਤ ਹੋਇਆ ਸੀ ਕਿੰਨਾ ਕੁ ਚਾਅ ਸੀਗਾ ਵੀ ਪਿੰਡ ਨੇ ਜਸ਼ਨ ਮਨਾਇਆ ਪੂਰਾ ਵੀ ਹਾਂ ਤੁਹਾਡੇ ਆਪਦੇ ਆਂਢ ਗੁਆਂਢ ਨੇ ਤੁਹਾਨੂੰ ਵਧਾਈਆਂ ਦਿੱਤੀਆਂ ਵੀ ਹਾਂ ਵੀ ਪੁੱਤ ਆਇਆ ਤੁਹਾਡੇ ਘਰ?
ਸਾਰੇ ਪਿੰਡ ਨੇ ਕਿ ਜਿਨ੍ਹਾਂ ਨਾਲ ਮੇਰੀ ਬੋਲਚਾਲ ਹੈ ਨਹੀਂ ਸੀ ਨਾ, ਉਹਨਾਂ ਨੇ ਵੀ ਮੈਨੂੰ ਫੋਨ ਕਰਕੇ ਵਧਾਈਆਂ ਦਿੱਤੀਆਂ ਜਿੱਦਾਂ ਸਾਡੇ ਘਰੇ ਪੁੱਤ ਹੋਇਆ, ਕਿਉਂਕਿ 16 ਸਾਲਾਂ ਬਾਅਦ ਜੀ।
ਜਿੱਦਣ ਤੁਹਾਡੇ ਘਰੇ ਪੁੱਤ ਹੋਇਆ? ਕਿੰਨੇ ਸਾਲਾਂ ਬਾਅਦ ਹੋਇਆ? 16 ਸਾਲਾਂ ਬਾਅਦ। ਯਾਨੀ ਕਿ ਤੁਹਾਡਾ ਕੋਈ ਪਲਾਨ ਨਹੀਂ ਸੀ ਵੀ ਸਾਡੇ ਘਰੇ ਵੀ ਇਸ ਤੋਂ ਬਾਅਦ ਤੁਸੀਂ ਕਿਹਾ ਵੀ ਬੱਚਾ ਨਹੀਂ ਲੈਣਾ, ਵੀ ਅੱਠ ਧੀਆਂ ਆਪਣੇ ਕੋਲੇ ਹੋ ਗਈਆਂ ਬਹੁਤ ਨੇ।
ਸਾਡਾ ਕੋਈ ਪਲਾਨ ਹੀ ਨਹੀਂ ਸੀਗਾ ਜੀ,
ਇਹ ਰੱਬ ਨੇ ਆਪਦੇ ਨੀਓ ਚਲੋ ਵੀ ਜੋ ਵੀ ਦਾਤ ਬਖਸ਼ੇ ਗਿਫਟ ਹੀ ਦੇਤਾ ਹੈ।
ਗਿਫਟ ਹੀ ਦੇਤਾ ਜੀ। ਹਾਂਜੀ ਹਾਂਜੀ
ਤੇ ਬੱਚੇ ਪੂਰੇ ਖੁਸ਼ ਨੇ ਹੈਂ? ਚਲੋ ਇਹ ਹੁਣ ਤੋਂ ਤੁਸੀਂ ਕੋਈ ਪਲਾਨ ਸੋਚਿਆ ਵੀ ਕੱਲ ਨੂੰ ਇਹਨਾਂ ਦੇ ਗਹਿਣੇ ਗੱਟੇ ਵੀ ਬਣਾਉਣੇ ਆ, ਵਰੀ ਵੀ ਬਣਾਉਣੀ ਆ, ਕਿ ਹੁਣ ਤੋਂ ਤਿਆਰੀ ਕਰਨੀ ਸਟਾਰਟ ਕਰਤੀ ਤੁਸੀਂ?
ਹਾਂਜੀ, ਧੀਆਂ ਦੀ ਤੁਹਾਨੂੰ ਪਤਾ ਮਾਵਾਂ ਹਨਾ ਜੰਮਦੇ ਤੋਂ ਹੀ ਤਿਆਰੀਆਂ ਸਟਾਰਟ ਕਰ ਦਿੰਦੀਆਂ।
ਅੱਛਾ,
ਹੋਰ ਮੈਂ ਤੁਹਾਨੂੰ ਦੱਸਣਾ, 6 ਮਹੀਨੇ ਪਹਿਲਾਂ ਮੈਂ ਇੱਕ ਆਪਦੀ ਭੈਣ ਦਾ ਵਿਆਹ ਕਰਕੇ ਹੁਣ ਹੀ ਹਟਿਆ ਜੀ।
ਤੁਹਾਡੀਆਂ ਭੈਣਾਂ ਕਿੰਨੀਆਂ?
3 ਭੈਣਾਂ ਸੀਗੀਆਂ ਜੀ।
ਤੁਹਾਡਾ ਭਲਾ ਜੀ, ਤਿੰਨ ਤੁਹਾਡੀਆਂ ਭੈਣਾਂ, ਗਾਂ ਅੱਠ ਧੀਆਂ ਤੇ ਨੌਵਾਂ ਪੁੱਤ।
ਹਾਂਜੀ, ਹੁਣ ਹਾਂਜੀ।
ਚੱਲ ਪੁੱਤ ਦਾ ਵੀ ਫਿਕਰ ਨਿਬੜਿਆ ਹੀ ਹੁੰਦਾ ਵੀ ਆਪਾਂ ਅਕਸਰ ਧੀ ਕਿਸੇ ਦੀ ਵਿਆਹ ਕੇ ਲਿਆਉਣੀ, ਅੱਠ ਧੀਆਂ ਤੋਰਨੀਆਂ, ਖਰਚੇ ਨਾ ਕਿਵੇਂ ਮੈਨੇਜ ਹੋਊਗਾ ਯਾਰ ਇੰਨਾ ਖਰਚਾ? ਯਾਨੀ ਕਿ ਲਗਭਗ ਵਿਆਹ ਦੇ ਤੂੰ ਲਾ ਲਓ ਮਨ ਘੱਟ ਤੋਂ ਘੱਟ ਖਰਚਾ 4 ਲੱਖ ਵੀ ਕਰੇ।
ਦੇਖੋ ਜੀ, ਮੈਂ ਸਿਸਟਰ ਦਾ ਮੈਰਿਜ ਕੀਤੀ ਸੀਗੀ 6 ਮਹੀਨੇ ਪਹਿਲਾਂ, ਵਧੀਆ ਪੈਲਸ 'ਚ ਕੀਤੀ ਜੀ।
ਅੱਛਾ
ਆਪਾਂ ਨੂੰ ਕੋਈ ਟੈਨਸ਼ਨ ਨਹੀਂ ਸੀਗੀ, ਸਭ ਕੁਝ ਪਰਮਾਤਮਾ ਕਰਦਾ ਹਨਾ।
ਅੱਛਾ।
ਜਿਹਦੇ ਘਰ ਧੀਆਂ ਹੋਣ, ਕਹਿੰਦੇ ਕਦੇ ਵੀ ਕੋਈ ਤੋੜ ਨਹੀਂ ਆਉਂਦੀ।
ਤੁਸੀਂ ਡਾਕਟਰ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਹਾਂਜੀ, 9 ਸਾਲ ਹੋ ਗਏ।
ਮੇਰਾ ਇਹ ਸਵਾਲ ਆ ਵੀ ਚਲੋ ਅੱਜ ਕੱਲ੍ਹ ਨਾ ਮੈਨੂੰ ਇਹ ਸਵਾਲ ਕਰਨਾ ਨਹੀਂ ਚਾਹੀਦਾ, ਜਿਵੇਂ ਤੁਹਾਡੇ ਕੋਲੇ ਇੱਕ ਧੀ ਹੋਈ, ਦੋ ਹੋਈ, ਤਿੰਨ ਹੋਈਆਂ, ਚਾਰ ਹੋਈਆਂ, ਪੰਜ ਹੋ ਗਈਆਂ, ਚਲੋ 6 ਵੀ ਹੋ ਗਈਆਂ, ਸੱਤਵੀਂ ਧੀ ਵਾਰੀ ਤੁਹਾਡੇ ਮਨ 'ਚ ਇਹ ਨਹੀਂ ਆਇਆ ਵੀ ਮੈਂ ਇਹਦਾ ਟੈਸਟ ਕਰਾ ਲਾਂ ਵੀ ਇਹ ਲੜਕਾ ਜਾਂ ਲੜਕੀ ਆ? ਕਿਉਂਕਿ ਅੱਜ ਕੱਲ੍ਹ ਕੀ ਨਹੀਂ ਹੁੰਦਾ, ਪੈਸੇ ਦੇ ਕੇ ਬਹੁਤ ਕੁਝ ਹੋ ਜਾਂਦਾ। ਹਾਲਾਂਕਿ ਬੈਨ ਆ, ਪਰ ਕਿਤੇ ਨਾ ਕਿਤੇ ਮੈਂ ਦੇਖਿਆ 20, 25, 30 ਹਜ਼ਾਰ, ਜਿਵੇਂ ਤੁਸੀਂ ਡਾਕਟਰ ਨੇ ਤੁਹਾਡੀ ਜਾਣ ਪਛਾਣ ਵੀ ਬਹੁਤ ਹੋਊਗੀ, ਅਕਸਰ ਤੁਸੀਂ ਡਾਕਟਰ, ਨਰਸਾਂ, ਮੈਡਮਾਂ ਨੂੰ ਜਾਣਦੇ ਹੋਵੋਗੇ, ਤੁਹਾਡੇ ਮਨ 'ਚ ਇਹ ਸਵਾਲ ਨਹੀਂ ਆਇਆ ਵੀ ਮੈਂ ਚੈੱਕ ਕਰਾ ਲਾਂ?
ਹਾਂਜੀ ਹਾਂਜੀ। ਕੁਦਰਤ ਕਰਨੀ ਆਪਣੇ ਕਦੇ ਸੋਚ ਨਹੀਂ ਆਈ ਜੀ ਮਨ 'ਚ।
ਵੀ ਸੋਚ ਆਈ ਨਹੀਂ, ਤੁਸੀਂ ਆਖਿਆ ਵੀ ਜਿਹੜਾ ਜੀ ਆਉਂਦਾ ਆਉਣ ਦਿਓ।
ਹਾਂ ਹਾਂਜੀ, ਆਪਾਂ ਇਹ ਚੀਜ਼ ਨੂੰ ਬਹੁਤ ਹੀ ਗਲਤ ਮੰਨਦੇ ਹਾਂ ਵੀ ਮਤਲਬ ਚੈੱਕ ਕਰਾਉਣਾ ਜਾਂ ਭਰੂਣ ਹੱਤਿਆ ਕਰਨੀ।
ਬਾਈ ਜੀ ਵੀਰ ਤੋਂ ਸਿੱਖੋ। ਵੀਰ ਚਾਹੁੰਦਾ ਡਾਕਟਰ ਆ ਮੌਕੇ ਦਾ, ਹਰ ਇੱਕ ਡਾਕਟਰ ਇਹਨੂੰ ਜਾਣਦਾ ਮੁਕਤਸਰ 'ਚ, ਮੈਂ ਨਾ ਬਠਿੰਡੇ ਤੱਕ ਤੁਹਾਡੀ ਜਾਣ ਪਛਾਣ ਹੈਗੀ ਆ।
ਹਾਂਜੀ ਹਾਂਜੀ।
ਇਹ ਬੰਦਾ ਚੈੱਕ ਕਰਾ ਸਕਦਾ ਸੀ, ਆਪਦੀ ਭਰਜਾਈ ਨੂੰ ਲੈ ਜਾਂਦਾ ਨਾਲ, ਉੱਥੇ ਚੈੱਕ ਕਰਾ ਸਕਦਾ ਸੀ ਵੀ ਇਹ ਧੀ ਆ, ਕਿਤੇ ਨਾ ਕਿਤੇ ਉਹਨੂੰ ਭਰੂਣ ਦੇ ਵਿੱਚ ਉਹਦੀ ਮੌਤ ਵੀ ਕਰ ਸਕਦਾ ਸੀ, ਪਰ ਇਸ ਬੰਦੇ ਨੇ ਨਹੀਂ ਕੀਤਾ। ਜਾਂ ਇਸ ਦੇ ਭਰਾ ਦੀ ਸੋਚ ਕਿੱਡੀ ਉੱਚੀ ਹੋਣੀ ਆ ਵੀ ਚੱਲ ਕੋਈ ਗੱਲ ਨਹੀਂ ਯਾਰ, ਜੇ ਆਉਂਦੀ ਹੈ ਤਾਂ ਧੀ ਆਉਣ ਦੇ। ਤਾਂ ਤੁਹਾਡੇ ਭਰਾ ਨੇ ਵੀ ਕਦੀ ਨਹੀਂ ਸੋਚਿਆ ਵੀ ਆਪਾਂ ਚੈੱਕ ਕਰਾ ਲਈਏ ਵੀਰ ਜਾਂ ਕਿਵੇਂ ਕਿੱਦਾਂ?
ਮੇਰਾ ਭਰਾ ਤੀ ਇੱਕ ਹਿਸਾਬ ਦਾ ਸਾਧ ਬੰਦਾ ਜੀ, ਉਹਨੂੰ ਕੋਈ ਟੈਨਸ਼ਨ ਹੀ ਨਹੀਂ।
ਜਮਾਂ ਹੀ ਸਾਧ ਆ। ਅੱਛਾ,
ਉਹ ਹੁਣ ਉਹਦੀ ਮੰਨ ਲਾ ਕੇ ਹੁਣ ਛੇਵੀਂ ਗੁੜੀਆ ਵੀ ਹੋਈ ਸੀ, ਐ ਵਧੀਆ ਲਾਡ ਪਿਆਰ ਕਰਦਾ, ਕਈ ਤਾਂ ਹੱਥ ਨਹੀਂ ਲਾਉਂਦੇ ਕੁੜੀਆਂ ਨੂੰ।
ਤੁਸੀਂ ਆ ਪੁੱਤ, ਤੁਹਾਨੂੰ ਝਿੜਕਦਾ ਤਾਂ ਨਹੀਂ ਚਾਚਾ ਕਿਤੇ? ਕੋਈ ਜਮਾਂ ਹੀ ਨਹੀਂ? ਚਪੇੜ ਚਪੂੜ ਤਾਂ ਨਹੀਂ ਮਾਰੀ ਕਿਸੇ ਦੀ? ਸੰਗਿਆ ਜੇ ਨਾ ਦੱਸ ਦਿਓ ਮੈਨੂੰ। ਨਹੀਂ ਮਾਰੀ? ਵੈਰੀ ਗੁੱਡ ਯਾਰ। ਹੈ ਭੈਣ ਨਾਲ ਵੀ ਗੱਲਬਾਤ ਕਰਦੇ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਸੰਗਦੇ। ਭੈਣ, ਕਿੰਨੀ ਖੁਸ਼ੀ ਹੈ ਤੁਹਾਡੇ ਘਰੇ ਬੇਟੇ ਨੇ ਜਨਮ ਲਿਆ?
ਬਹੁਤ ਖੁਸ਼ੀ ਹੈ ਮੈਨੂੰ।
ਬਹੁਤ ਹੈ।
ਹਾਂਜੀ।
ਤੇ ਇਹ ਬੱਚੇ ਫਿਰ ਸਾਰਿਆਂ ਦੇ ਸਾਂਝੇ ਤੁਹਾਡੇ?
ਹਾਂ, ਸਾਂਝੀ ਹੈ ਸਾਡੀ ਆਪਣੀ।
ਤੁਹਾਨੂੰ ਤੰਗ ਨਹੀਂ ਕਰਦੇ? ਫਿਰ ਵੀ ਤੁਹਾਡੀ ਜਠਾਣੀ ਦੇ ਬੱਚੇ ਆ, ਕਿਤੇ ਨਾ ਕਿਤੇ ਕਿਚ ਕਿਚ ਕਰਦੇ ਹੋਣ, ਕਿਤੇ ਗੁੱਸਾ ਤਾਂ
ਨਹੀਂ ਨਹੀਂ ਨਹੀਂ, ਮੈਨੂੰ ਤਾਂ ਆਪਦੇ ਹੀ ਬੱਚੇ ਲੱਗਦੇ ਆ ਜੀ।
ਆਪਦੇ ਹੀ ਲੱਗਦੇ ਆ?
ਹਾਂਜੀ।
ਹਾਂ ਵੀ ਤੁਹਾਨੂੰ ਆਪਦੀ ਚਾਚੀ ਤੋਂ ਕੋਈ ਪ੍ਰੋਬਲਮ ਤਾਂ ਨਹੀਂ? ਚਾਚੀ ਨੇ ਕਦੀ ਵੀ ਨਹੀਂ ਝਿੜਕਿਆ ਤੁਹਾਨੂੰ? ਸੱਚੀ ਝੂਠ ਨਾ ਮਾਰਿਆ ਜੇ ਕਿਤੇ? ਕਿੰਨਾ ਕੁ ਪ੍ਰੇਮ ਆ ਚਾਚੀ ਨਾਲ ਦੱਸੋ? ਹੈ ਭਰਾ ਨਾਲ ਕਿੰਨਾ ਕੁ? ਭਰਾ ਰੋਈ ਜਾਂਦਾ। ਚਲੋ ਚਲੋ ਕੋਈ ਨਹੀਂ, ਇਹਨੂੰ ਦੁੱਧ ਦੇ ਲਓ ਤੁਸੀਂ। ਉਹ ਦੇਖ ਲਓ ਤੁਸੀਂ, ਲਗਭਗ ਜੇਕਰ ਵੋਟਾਂ ਦੀ ਗੱਲ ਕਰੀਏ ਤਾਂ ਲਗਭਗ ਇਸ ਘਰ ਦੇ ਵਿੱਚ 15-16 ਵੋਟਾਂ ਨੇ ਤੇ ਲੀਡਰਾਂ ਨੂੰ ਇਹਨਾਂ ਦੀ ਸਖਤ ਜ਼ਰੂਰਤ ਆ। ਤਾਂ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਸਕਦੇ ਜੀ ਇਹ ਫੈਮਿਲੀ ਹਜੇ 6 ਮੈਂਬਰ ਬਾਹਰ ਨੇ। ਤਾਂ ਬਾਈ ਜੀ ਇੱਕ ਗੱਲ ਬਾਈ ਦੀ ਮੈਨੂੰ ਬੜੀ ਵਧੀਆ ਲੱਗੀ, ਇਹ ਕਹਿੰਦਾ ਵੀ ਜਿਹੜੀ ਸਾਡੇ ਕੋਲੇ ਕੋਈ ਜ਼ਮੀਨ ਜਾਇਦਾਦ ਤਾਂ ਹੈ ਨਹੀਂ, ਪਰ ਜਿਹੜੀ ਸਾਡੀ ਜਾਇਦਾਦ ਆ ਨਾ ਉਹ ਇਹ ਧੀਆਂ ਨੇ। ਠੀਕ ਹੈ ਕਿ ਨਹੀਂ? ਬਹੁਤ ਵੱਡੀ ਗੱਲ ਆ। ਤੇ ਆਹ ਬੱਚੀ ਬਹੁਤ ਹੁਸ਼ਿਆਰ ਆ, 90% ਨੰਬਰ ਆਏ ਆ 8ਵੀਂ ਦੇ ਵਿੱਚੋਂ, ਹੁਣ 9ਵੀਂ ਚ ਆ ਨਾ, ਤੇ ਲਗਭਗ ਤਕਰੀਬਨ ਹੀ ਹੁਸ਼ਿਆਰ ਆ। ਇਹਨਾਂ ਚੋਂ 3 ਬੱਚੀਆਂ ਨਹੀਂ ਪੜ੍ਹਦੀਆਂ, ਬਾਕੀ ਸਾਰੇ ਬੱਚੇ ਪੜ੍ਹਦੇ ਆ। 2 ਲੱਖ ਸੌਰੀ 1,60,000 ਇਹਨਾਂ ਦੀ ਫੀਸ ਤਾਰਨੀ, ਉਸ ਤੋਂ ਬਾਅਦ ਇਹਨਾਂ ਦੀਆਂ ਕਾਪੀਆਂ ਕਿਤਾਬਾਂ ਦਾ ਖਰਚਾ, CBSE board English medium school ਦੇ ਵਿੱਚ ਇਹਨਾਂ ਬੱਚੀਆਂ ਨੂੰ ਪੜ੍ਹਾਉਣਾ ਇਸ ਵੀਰ ਵਾਸਤੇ ਬਹੁਤ ਵਧੀਆ ਗੱਲ। ਹਾਲਾਂਕਿ ਇਹਦੇ ਕੋਲ 3 ਬੱਚੇ ਨੇ, ਇਹ ਬੰਦਾ ਅੱਡ ਵੀ ਹੋ ਸਕਦਾ ਸੀ, ਪਰ ਇਹਨੇ ਆਖਿਆ ਵੀ ਨਹੀਂ, ਮੇਰੇ ਭਰਾ ਦੇ ਘਰ 6 ਧੀਆਂ ਨੇ, ਮੈਂ ਅੱਡ ਨਹੀਂ ਹੋਣਾ, ਉਹਦਾ ਸਾਥ ਦੇਣਾ।
ਸਾਂਝੀਆਂ ਧੀਆਂ ਕਹਿੰਦਾ ਵੀ ਇਕੱਠਿਆਂ ਦੇ ਵਿਆਹ ਕਰਾਂਗੇ, ਫਿਰ ਕਿਤੇ ਧੀਆਂ ਵਿਆਹ ਕੇ ਫਿਰ ਕਿਤੇ ਮਨ ਚਾਹੀ ਤਾਂ ਹੋ ਜਾਂਗੇ, ਪਰ ਅਸੀਂ ਇਹ ਕੰਮ ਨਹੀਂ ਕਰਨਾ ਜਿੰਨਾ ਚਿਰ ਸਾਡੇ ਘਰੇ ਰੱਬ ਨੇ ਧੀਆਂ ਬਖਸ਼ੀਆਂ ਨੇ। ਤਾਂ ਭਰਾਵਾਂ ਦਾ ਬਹੁਤ ਪ੍ਰੇਮ ਆ। ਇਹ ਵੀਰ ਕਿਤੇ ਕਿਸੇ ਕਿਸੇ ਘਰ ਹੀ ਇੱਕ ਹੁੰਦਾ। ਹਾਂ
ਨਹੀਂ ਨਹੀਂ, ਸਹੀ ਗੱਲ ਹੈ ਵੀਰੇ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ, ਭਰਾ ਭਰਾ ਦਾ ਦੁਸ਼ਮਣ ਬਣਿਆ ਪਿਆ, ਕਿਉਂਕਿ ਜਿੱਥੇ ਭਰਾ ਨੇ ਖੜ੍ਹ ਜਾਣਾ ਉੱਥੇ ਕੋਈ ਖੜਦਾ ਨਹੀਂ।
ਹਾਂ, ਮੈਂ ਕਹਿੰਦਾ ਵੀ ਇਹ ਤੁਹਾਡੀਆਂ ਬੀਬੀਆਂ ਜਿਹੜੀਆਂ ਨਾ ਘਰੋਂ ਤੁਹਾਡੇ, ਇਹਨਾਂ ਦੇ ਕਰਕੇ ਤੁਹਾਡੀ ਨਿਭੀ ਆਉਂਦੀ ਆ।
ਹਾਂਜੀ, ਸਹੀ ਗੱਲ ਹੈ ਜੀ।
ਜੇਕਰ ਇਹ ਨਾ ਚੰਗੀਆਂ ਹੁੰਦੀਆਂ ਤੇ ਤੁਸੀਂ ਕਿਵੇਂ, ਕਿਉਂਕਿ ਬੁੜੀ ਦਾ ਬਹੁਤ ਵੱਡਾ ਰੋਲ ਹੁੰਦਾ।
ਹਾਂਜੀ ਹਾਂਜੀ।
ਜਿਵੇਂ ਹੁਣ ਤੁਹਾਡੀ ਭਰਜਾਈ, ਉਹਦਾ ਸੁਭਾਅ ਕਿਵੇਂ ਲੱਗਦਾ ਤੁਹਾਨੂੰ?
ਮੈਨੂੰ ਤਾਂ ਜੀ ਆਪਣੀ ਭੈਣਾਂ ਵਰਗੀ ਲੱਗਦੀ ਹੈ ਜੀ ਮੇਰੀ ਭਾਬੀ।
ਭੈਣਾਂ ਵਰਗੀ। ਇਹ ਦੋਵੇਂ ਕਦੀ ਲੜੀਆਂ ਆਪਸ ਵਿੱਚ ਕਿਤੇ ਵੀ?
ਨਹੀਂ ਲੜੀਆਂ ਜੀ ਆ।
ਮਾੜੀ ਮੋਟੀ ਨਿੱਕੀ ਹੋ ਗਈ, ਰੋਟੀ ਮੈਂ ਨਹੀਂ ਪਕਾਉਣੀ, ਇਹ ਤਾਂ ਬੈਠੀ ਰਹਿੰਦੀ ਵਿਹਲੀ ਜਾਂ ਐਂ ਕਰ।
ਨਹੀਂ ਨਹੀਂ ਜੀ, ਵੈਸੇ ਤਾਂ ਮਾੜਾ ਮੋਟਾ ਤਾਂ ਚੱਲਦਾ ਹੀ ਰਹਿੰਦਾ, ਪਰ ਉੱਥੇ ਹੀ ਸਾਡਾ ਆਹ ਕੰਮ ਹੈ ਨਹੀਂ ਵੀ ਲੜ ਪਏ ਤਾਂ 10-10 ਦਿਨ ਬੁਲਾਉਣਾ ਨਹੀਂ, ਸਿਰਫ ਇੱਕ ਘੰਟਾ।
ਇੱਕ ਘੰਟਾ, ਉਸ ਤੋਂ ਬਾਅਦ ਰਾਜੀਨਾਮਾ ਹੋ ਜਾਂਦਾ।
ਇੱਕ ਘੰਟਾ, ਹਾਂ ਉੱਥੇ। ਹਾਂ ਹਾਂਜੀ।
ਤਾਂ ਬਾਈ ਬੜੀ ਤਗੜੀ ਗੱਲ ਆ ਵੀ 16 ਸਾਲ ਤੋਂ, 16-17 ਸਾਲਾਂ ਤੋਂ ਬਾਈ ਇਕੱਠੇ ਰਹਿ ਰਹੇ ਆ। ਆ ਬੱਚੇ ਦੀ ਰੀਲ ਵਾਇਰਲ ਹੋਈ ਸੀ ਜਦੋਂ ਇਹ ਪੈਦਾ ਹੋਇਆ ਸੀਗਾ। ਐ ਨੂੰ ਕਰੋ ਜੀ, ਇਧਰ ਨੂੰ। ਆਹ ਬੱਚਾ ਸੀ ਨਿੱਕਾ ਜਿਹਾ, ਨੇੜੇ ਕਰ। ਇਹ ਨਿੱਕਾ ਜਿਹਾ ਬੱਚਾ ਸੀ ਜਿਹਦੇ ਸਿਰ ਤੇ ਇਹ ਸਾਰਾ ਪਰਿਵਾਰ 'ਚ ਰੌਣਕ ਆ ਗਈ। ਕਿਤੇ ਨਾ ਕਿਤੇ ਕੁੜੀਆਂ, ਕਿਉਂਕਿ ਰੱਖੜੀ ਬੰਨ੍ਹਣ ਵਾਸਤੇ ਵੀ ਕੋਈ ਨਾ ਕੋਈ ਹਨਾ ਜੀ ਚਾਹੀਦਾ, ਤਾਂ ਕਿਤੇ ਨਾ ਕਿਤੇ ਇਹਨਾਂ ਨੂੰ ਬਹੁਤ ਚਾਅ ਸੀ ਜਦੋਂ ਇਹਨਾਂ ਨੇ ਰੱਖੜੀ ਬੰਨੀ।
ਹਾਂਜੀ।
ਉਹ ਮੈਂ ਵੀਡੀਓ ਦੇਖੀ, ਕਾਫੀ ਇਮੋਸ਼ਨਲ ਸੀ। ਚਾਂਦੀ ਦੀ ਰੱਖੜੀ ਲਈ ਸੀ ਤੁਸੀਂ ਸਾਰਿਆਂ ਨੇ ਇਕੱਠੇ ਹੋ? ਕਿੰਨੇ ਦੀ ਬਣੀ ਸੀ ਚਾਂਦੀ ਦੀ ਰੱਖੜੀ?
800।
800 ਦੀ। ਤੋਂ ਲੈ ਕੇ ਆਏ ਸੀ?
ਮੰਡੀ।
ਮੰਡੀਓਂ ਲੈ ਕੇ ਆਏ ਸੀ। ਚਲੋ ਬੰਨੀ ਇਹਦੇ ਹੁਣ ਇੱਥੇ ਕਿ ਨਹੀਂ?
ਨਹੀਂ ਬੰਨੀ।
ਬੰਨੀ ਨਹੀਂ, ਲਾਤੀ। ਚਲੋ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਤਾਂ ਇੱਕ ਵਾਰ ਪੇਜ ਦੱਸ ਦੇ ਵੀਰੇ ਆਪਦਾ ਫੇਰ,
ਆਪਣਾ ਪੇਜ ਜੀ ਇੰਸਟਾਗ੍ਰਾਮ ਤੇ ਹੈਗਾ ਡਾਕਟਰ ਬੱਬੂ ਅੱਠ ਧੀਆਂ, ਤੇ ਫੇਸਬੁੱਕ ਤੇ ਵੀ ਡਾਕਟਰ ਬੱਬੂ ਅੱਠ ਧੀਆਂ ਜੀ। ਵੀਰੇ ਸਪੋਰਟ ਕਰੋ।
ਤੇ ਮਾੜਾ ਨਾ ਬੋਲੋ ਯਾਰ, ਕਿਉਂਕਿ ਜਦੋਂ ਇਹਨਾਂ ਬੰਦਿਆਂ ਨੂੰ ਫਿਕਰ ਨਹੀਂ ਵੀ ਇਹਨਾਂ ਨੇ ਵਿਆਹੁਣੀ, ਤੁਸੀਂ ਵਿਆਹੁਣੀ ਆ ਯਾਰ ਦੱਸ।
ਹਾਂਜੀ
ਹੁਣ 8 ਧੀਆਂ, 8 ਦਾਨ ਕਰਨੇ ਇਹਨਾਂ ਨੇ, 8 ਘਰ ਵਸਾਉਣੇ ਆ, ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ।
8 ਘਰਾਂ 'ਚ ਤੁਹਾਡੀਆਂ ਧੀਆਂ ਨੇ ਜਾਣਾ ਉਹਨਾਂ, ਕਿਉਂਕਿ ਇਹ ਸਭ ਤੋਂ ਵੱਡਾ ਦਾਨ ਆ ਧੀ ਨੂੰ ਦਾਨ ਕਰਨਾ, ਤੇ ਇਹ ਬੰਦੇ ਸਭ ਤੋਂ ਵੱਧ ਦਾਨ ਕਰਨਗੇ।
ਸਹੀ ਹੈ।
ਚਲੋ ਇੱਕ ਪੁੱਤ ਦੇ ਮੂੰਹ ਨੂੰ ਕਿਤੇ ਨਾ ਕਿਤੇ ਇਹ 8 ਆ ਗਈਆਂ, ਤੇ ਚਲੋ ਇਹਨਾਂ ਦਾ ਕੋਈ ਕਸੂਰ ਤਾਂ ਨਹੀਂ ਯਾਰ, ਜੀ ਕਰਦਾ ਯਾਰ ਇਹਨਾਂ ਨੂੰ ਵੀ ਚਾਹੀਦਾ ਵੀ ਸਾਡੀ ਪੀੜ੍ਹੀ ਵਧੇ ਹਨਾ। ਅਕਸਰ ਕਿਤੇ ਨਾ ਕਿਤੇ ਦੋ ਭਰਾ ਸੀ, ਫਿਰ ਵੀ ਇਹ ਵੀਰ ਦੇ ਘਰ ਜਨਮ ਲਿਆ, ਇਹਦੇ ਘਰ ਦੋ ਧੀਆਂ, ਉਸ ਤੋਂ ਬਾਅਦ ਇੱਕ ਪੁੱਤ ਆਇਆ। ਉਸ ਵੀਰ ਨੇ ਤਾਂ ਇਹਦੇ ਤੇ ਛੱਡਤਾ ਵੀ ਇਹ ਵੀ ਮੇਰਾ ਪੁੱਤ ਆ, ਇਸ ਤੋਂ ਬਾਅਦ ਤੇ ਆਪਣਾ ਯਾਨੀ ਕਿ ਰਲ ਮਿਲ ਕੇ ਰਹਿਣਾ। ਤੇ
ਸਾਡੇ ਜੀ ਰੀਤ ਹੀ ਚੱਲੀ ਆ ਰਹੀ ਹੈ ਧੀਆਂ ਵਾਲੀ। ਮੇਰੇ ਡੈਡੀ ਦੀਆਂ ਪੰਜ ਭੈਣਾਂ ਸੀਗੀਆਂ।
ਅੱਛਾ, ਡੈਡੀ ਦੀਆਂ 5 ਭੈਣਾਂ ਤੇ ਗਾਂਹ ਤੁਹਾਡੀਆਂ 3 ਭੈਣਾਂ, ਤੇ ਗਾਂਹ ਹੁਣ ਤੁਹਾਡੀਆਂ 8 ਧੀਆਂ ਹੋ ਗਈਆਂ।
ਹਾਂ ਹਾਂ ਹਾਂਜੀ। ਅੱਠ ਧੀਆਂ, ਸਾਡੀ ਰੀਤ ਹੀ ਚੱਲੀ ਆ ਰਹੀ ਆ, ਪਰਮਾਤਮਾ ਸਾਡੇ ਤੇ ਖੁਸ਼ ਆ ਜੀ।
ਰੀਤ ਆ ਗਈ ਹੈ। ਜਦੋਂ ਭਰਾ ਛੋਟਾ ਵਿਚਾਰਾ ਕਿੱਥੇ ਬੜੀ ਫਿਕਰ ਪੈ ਗਈ ਨਾ, ਇੱਧਰ ਨੂੰ ਕਰ ਯਾਰ, ਇਹ ਤੇ ਬਹੁਤ ਫਿਕਰਾਂ ਪੈਣਗੀਆਂ ਜਦੋਂ ਵਿਚਾਰਾ ਜਾਇਆ ਕਰੂਗਾ ਹਨਾ ਪੁੱਤ ਜੀ।
ਕਿਉਂਕਿ ਹਾਂ।
ਇਹ ਵਿਚਾਰਾ ਜਾਇਆ ਕਰੂਗਾ ਰੱਖੜੀ ਬੰਨਣ ਹਨਾ, ਅੱਠਾਂ ਕੋਲ। ਇਹਨਾਂ ਨੇ ਤਾਂ ਲੜ ਪਿਆ ਕਰਨਾ, ਉਹਨੇ ਆਖਣਾ ਮੇਰੇ ਕੋਲ ਹੀ ਨਹੀਂ ਆਇਆ, ਮੇਰੇ ਕੋਲ ਹੀ ਨਹੀਂ ਆਇਆ ਹਨਾ। ਆਹ ਲੜਿਆ ਕਰੂਗੀ ਜ਼ਿਆਦਾ, ਤੂੰ ਲੜਿਆ ਕਰੇਂਗੀ ਪੁੱਤ? ਇਹ ਆਖੂਗੀ ਮੇਰੇ ਕੋਲ ਹੀ ਨਹੀਂ ਆਇਆ ਹੈ।
ਅੱਠਾਂ ਕੋਲੇ ਰੱਖੜੀ ਬੰਨਣ ਜਾਣਾ, ਫਿਰ ਅੱਠਾਂ ਨੂੰ ਮਿਲਣ ਜਾਣਾ ਹੈ, ਬਾਹਲਾ ਬੋਝ ਪੈ ਜਾਣਾ ਪੁੱਤ। ਚੱਲ ਕੋਈ ਗੱਲ ਨਹੀਂ, ਹੁਣ ਤਾਂ ਬਾਪੂ ਨਾਲ। ਚਲੋ ਯਾਰ, ਸ਼ੇਅਰ ਕਰੋ ਵੱਧ ਤੋਂ ਵੱਧ। ਬਹੁਤ ਖੁਸ਼ੀ ਮਿਲੀ ਇਸ ਘਰ ਚ ਆਣ ਕੇ, ਤੁਹਾਨੂੰ ਘਰ ਦਿਖਾ ਦਿੰਨੇ ਆ। ਤਾਂ ਡਾਕਟਰ ਸਾਹਿਬ ਨੇ ਵੀ ਜਾਣਾ ਤੇ ਇਹਨਾਂ ਨੂੰ ਆਪਾਂ ਦਿੰਨੇ ਛੁੱਟੀ। ਇਹੋ ਜਿਹਾ ਕੁਝ ਮਾਹੌਲ ਆ, ਇਹੋ ਜਿਹੇ ਮਾਹੌਲ 'ਚ ਇਹ ਰਹਿੰਦੇ ਆ। ਆਜੋ ਇੱਕ ਗੱਡੀ ਵਿਖਾ ਦੇਣਾ। ਇਹਨਾਂ ਨੇ ਗੱਡੀ ਆਪਦੇ ਬੱਚਿਆਂ ਦੀ ਖਾਤਰ ਲਈ ਆ, ਹਾਲਾਂਕਿ ਲੋੜ ਨਹੀਂ ਸੀ ਇਹਨਾਂ ਨੂੰ। ਉਹ ਪਈ ਗੱਡੀ, ਉਹ ਗੱਡੀ ਇਹਨਾਂ ਨੇ ਬੱਚਿਆਂ ਦੀ ਖਾਤਰ ਲਈ ਆ ਵੀ ਧੀਆਂ ਨੇ ਜਾਣਾ ਆਉਣਾ ਸ਼ਹਿਰ ਟੂ ਕੱਪੜੇ, ਜਦੋਂ ਕਿਤੇ ਪੇਪਰ ਹੁੰਦੇ ਆ ਬੱਚਿਆਂ ਨੂੰ ਪੇਪਰ ਦਵਾਉਣ ਜਾਣਾ, ਇਹ ਬੰਦੇ ਨੇ ਉਹਨਾਂ ਬੱਚਿਆਂ ਦੀ ਖਾਤਰ ਲਈ ਆ, ਆਪਦੀ ਖਾਤਰ ਨਹੀਂ ਲਈ। ਤਾਂ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਤਾਂ ਸਤਿ ਸ੍ਰੀ ਅਕਾਲ, ਰੱਬ ਰਾਖਾ, ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ।